ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਨੂੰ ਕਿਸੇ ਨੇ ਪੁੱਛਿਆ ਸੀ ਵੀ 28 ਇੰਚ ਘੇਰੇ ਦੀ ਸਾਨੂੰ ਕਾਟ ਦੱਸੋ, ਤੇ ਅਸੀਂ ਸੂਟ ਤਾਂ ਕੋਈ ਕਟਾਈ ਨਹੀਂ ਕਰਨੀ ਸੀ 28 ਇੰਚ ਦੀ, ਤੇ ਅਸੀਂ ਦੱਸਦੇ ਹਾਂ। ਦੇਖੋ, ਇਹ ਅਸੀਂ 14 ਇੰਚ ਲਿਆ ਕੱਪੜਾ, ਇਹ ਦੂਹਰਾ ਆਪਣਾ 14 ਇੰਚ ਹੈ। ਦੇਖੋ, ਤੇ ਜਿੰਨੀ ਵੀ ਤੁਸੀਂ ਕਮੀਜ਼ ਦੀ ਲੰਮਾਈ ਰੱਖਣੀ ਉਨੀ ਤੁਸੀਂ ਲੰਮਾਈ ਤੇ ਇਹਨੂੰ ਦੂਹਰਾ ਕਰ ਲਓ ਕੱਪੜੇ ਨੂੰ। ਦੇਖੋ, ਅਸੀਂ ਦੂਹਰਾ ਕੀਤਾ ਹੋਇਆ, ਤੁਹਾਨੂੰ ਦਿਖਾਉਂਦੇ ਹਾਂ ਇੱਧਰੋਂ। ਆਹ ਦੇਖੋ, ਇਹ ਕੱਪੜਾ ਅਸੀਂ ਦੂਹਰਾ ਕੀਤਾ ਹੋਇਆ। ਇਹ ਅਸੀਂ ਪਹਿਲਾਂ ਨਿਸ਼ਾਨੀਆਂ ਲਾ ਲਈਆਂ ਸੀ। ਦੇਖੋ, ਇੱਧਰ ਤੁਹਾਨੂੰ ਦਿਖਾਉਂਦੇ, ਤੀਰਾ ਅਸੀਂ ਰੱਖਿਆ ਜੀ, ਦੇਖੋ 7 ਇੰਚ। ਇਹ ਦੂਹਰੇ ਦਾ 7 ਇੰਚ ਤੀਰਾ ਰੱਖਣਾ ਦੇਖੋ, ਤੇ ਮੋਢਾ ਦੀ ਅਸੀਂ ਥੱਲੇ ਨੂੰ ਇਹ 7 ਇੰਚ ਰੱਖਿਆ। ਦੇਖੋ, ਅਸੀਂ 7 ਇੰਚ ਇਸ ਪਾਸੇ ਨੂੰ ਮੋਢਾ ਰੱਖਣਾ। ਤੇ ਜਿਹੜਾ ਆਪਾਂ ਇੱਥੋਂ 7 ਰੱਖਿਆ ਦੇਖੋ ਤੀਰਾ ਉੱਪਰੋਂ, ਤੇ ਇੱਥੋਂ ਆਪਾਂ 6.5 ਰੱਖਣਾ, ਜਿੱਥੇ ਆਪਾਂ 7 ਇੰਚ ਦਾ ਨਿਸ਼ਾਨ ਲਾਇਆ। ਦੇਖੋ, ਇੱਥੋਂ ਤੱਕ ਇਹ 7 ਇੰਚ ਹੈ ਤੇ ਇੱਥੇ ਆਪਾਂ 6.5 ਰੱਖਣਾ। ਦੇਖੋ, 6.5 ਆ ਇੱਥੇ। ਤੇ ਇਹ ਆਪਾਂ ਛਾਤੀ ਦੇਖੋ, ਛਾਤੀ ਆਪਾਂ ਰੱਖੀ ਹੈ ਜੀ 12.5। ਇੱਥੋਂ ਰੱਖਿਆ ਜੀ ਆਪਾਂ 12 ਰੱਖਣਾ ਤੁਸੀਂ, 24 ਇੰਚ ਕਮਰ ਹੋ ਜੂਗੀ ਦੋਨਾਂ ਪਾਸਿਆਂ ਦੀ। ਇਹ 12.5 ਰੱਖ ਕੇ 24 ਇੰਚ ਹੋ ਜੂਗੀ, 12.5 ਰੱਖੋਗੇ ਪਣੋਈਆਂ ਪੈਣਗੀਆਂ, 12.5 ਤੁਹਾਨੂੰ ਇੱਥੋਂ ਰੱਖਣਾ ਪਊਗਾ। ਠੀਕ ਹੈ ਜੀ। ਹਿੱਪ ਇੱਥੋਂ ਰੱਖਣੀ ਪਊਗੀ ਤੁਹਾਨੂੰ 13। ਆ ਦੇਖੋ ਜੀ, ਸਾਡੀਆਂ ਨਿਸ਼ਾਨੀਆਂ ਲੱਗੀਆਂ ਦਿਸਦੀਆਂ ਹੋਣਗੀਆਂ ਤੁਹਾਨੂੰ। ਤੇ ਇੱਕ ਇਹ ਨਿਸ਼ਾਨੀ ਲਾਈ ਆਪਾਂ, ਅਸੀਂ ਨੇੜੇ ਤੋਂ ਦਿਖਾਉਣੇ, ਚਾਨਣ ਪੈਂਦਾ। ਇਹ ਆਪਾਂ ਇੱਥੋਂ ਲੈ ਕੇ 15 ਤੇ ਲਾਈ ਹੈ, ਤੇ ਆਹ ਲਾਈ ਆਪਾਂ 22.5 ਤੇ। ਆ ਅਸੀਂ ਆਹ 22.5 ਤੇ ਨਿਸ਼ਾਨੀ ਲੱਗੀ ਆਪਣੀ। ਉਧਰੋਂ ਮੋਢੇ ਕੰਨੋਂ ਲੈ ਕੇ ਦੇਖੋ, ਆ ਮੋਢੇ ਤੋਂ ਲੈ ਕੇ ਆਪਾਂ ਕਮਰ ਤੇ 15 ਇੰਚ ਤੇ ਲਾਉਣੀ ਹੈ, ਫਿਰ ਆਪਾਂ 22.5 ਤੇ ਲਾਉਣੀ ਹੈ ਇੱਥੇ। ਆਹ ਦੇਖੋ, ਇੱਥੇ ਸਲਾਈ ਆਊਗੀ ਮਸ਼ੀਨ ਦੀ ਤੇ ਇੱਥੇ ਕਾਟ ਕੱਟਿਆ ਜਾਊਗਾ, ਕੈਂਚੀ ਨਾਲ ਕਟਾਈ ਹੋਊਗੀ। ਅਸੀਂ ਦੂਹਰਾ ਕਰਿਆ, ਤੁਸੀਂ ਇਹ ਸਾਡਾ 14 ਇੰਚ ਹੈ, ਤੁਸੀਂ ਇੱਥੇ 15 ਇੰਚ ਵੀ ਰੱਖ ਸਕਦੇ ਹੋ, 30 ਘੇਰਾ 30 ਰੱਖ ਕੇ ਵੀ, ਆਹ 29 ਘੇਰਾ ਰੱਖ ਲਓ ਤੇ ਡੂਢ ਡੂਢ ਇੰਚ ਮੋੜਨ ਨੂੰ, ਇੱਕ ਇੱਕ ਇੰਚ ਹੀ ਤਾਂ ਬਹੁਤ ਹੁੰਦਾ ਮੋੜਨ ਖਾਤਰ। ਜਿੰਨੇ ਚਾਕ ਰੱਖਣੇ ਇੱਧਰ ਚਾਕ ਰੱਖ ਲਓ, ਜਿੰਨੀ ਕਮੀਜ਼ ਦੀ ਲੰਮਾਈ ਉਨੀ ਲੰਮਾਈ ਰੱਖ ਕੇ ਤੁਸੀਂ ਇਹ ਕੱਪੜੇ ਨੂੰ ਦੂਹਰਾ ਕਰ ਲਓ। ਦੂਹਰਾ ਕਰਕੇ ਤੁਸੀਂ ਇੱਥੇ 7 ਇੰਚ ਦਾ ਤੀਰੇ ਦਾ 7 ਇੰਚ ਲਾ ਕੇ ਤੀਰੇ ਦੀ ਨਿਸ਼ਾਨੀ ਲਾਉਣੀ ਹੈ, ਫਿਰ 7 'ਤੇ ਹੀ ਇੱਥੇ ਇੱਧਰੋਂ ਲੈ ਕੇ ਮੋਢੇ ਕੰਨੋਂ 7 ਦੀ ਇੱਥੇ ਮੋਢੇ ਦੀ ਨਿਸ਼ਾਨੀ ਲਾਉਣੀ ਹੈ। ਇੱਧਰੋਂ 6.5 ਰੱਖਣਾ, ਇੱਥੋਂ 7 ਰੱਖਣਾ, ਇੱਥੋਂ 6.5 ਰੱਖਣਾ ਅਤੇ ਇੱਧਰ ਲਿਆ ਕੇ ਇੱਥੋਂ 25.5 ਰੱਖਣਾ ਛਾਤੀ ਦਾ ਅਤੇ ਇੱਥੇ ਨਿਸ਼ਾਨੀ ਲਾ ਲੈਣੀ ਆ। ਅਸੀਂ 25.5 'ਤੇ ਨਿਸ਼ਾਨੀ ਲੱਗੀ ਆ ਸਾਡੀ। ਅਤੇ ਉਦੋਂ ਗਾਂਹ ਅੱਗੇ ਕੱਪੜਾ ਸੀ, ਇੱਥੇ ਇੱਥੇ ਕਟਾਈ ਹੋਊਗੀ, ਇੱਥੇ ਸਿਉਣ ਵੱਜੂਗੀ, ਇੱਥੇ ਕਟਾਈ ਹੋਊਗੀ। ਦੇਖੋ, ਇੱਥੋਂ ਫਿਰ ਅਸੀਂ 6 'ਤੇ ਇੱਧਰ ਨਿਸ਼ਾਨੀ ਲਾਈ ਹੈ, 6 ਤੋਂ ਇੱਥੇ ਕਮਰ ਦੀ ਨਿਸ਼ਾਨੀ ਲਾਈ ਹੈ 12 'ਤੇ, 12 ਇੰਚ। ਫਿਰ ਅਸੀਂ ਇੱਥੋਂ ਐਸ ਲੋਟ 15 ਆਏ, ਇੱਥੇ 15 'ਤੇ ਨਿਸ਼ਾਨੀ ਲਾ ਲਈ ਕਮਰ ਵਾਲੀ। ਫਿਰ ਅਸੀਂ ਹਿੱਪ ਦਾ ਇੱਥੇ ਰੱਖਿਆ ਜੀ 26 ਇੰਚ, 13 ਇੰਚ 'ਤੇ ਅਸੀਂ ਨਿਸ਼ਾਨੀ ਲਾਈ ਹੈ ਅਤੇ ਦੂਹਰਾ 13 ਇੰਚ ਅਤੇ ਫਿਰ ਇਹ 26 ਇੰਚ ਹੋ ਜਾਊਗਾ, ਠੀਕ ਹੈ ਜੀ। ਇੱਥੇ ਸਿਉਣ ਆਊਗੀ, ਆਹ ਸੀ ਸਿਉਣ ਵਾਲਾ, ਇੱਥੇ ਤਾਂ ਸਿਲਾਈ ਆਊਗੀ ਮਸ਼ੀਨ ਦੀ ਇਸ ਜਗ੍ਹਾ 'ਤੇ, ਇੱਥੇ ਕਟਾਈ ਹੋਊਗੀ, ਠੀਕ ਹੈ। ਇੰਨਾ ਤੁਸੀਂ ਇਹ ਰੱਖਣਾ, 1 ਇੰਚ ਆਊਗਾ। ਜੇ ਆਪਾਂ 28 ਇੰਚ ਹੀ ਪੂਰਾ ਰੱਖਾਂਗੇ ਤਾਂ 1 ਇੰਚ ਤੁਹਾਡਾ ਇੱਧਰ ਆਊਗਾ, ਇੱਕ ਦੂਜੇ ਪਾਸੇ ਆਊਗਾ। ਬਾਕੀ ਜਿੰਨੇ ਤੁਹਾਨੇ ਇੱਥੇ ਚਾਕ ਹੈ ਤੁਹਾਡੇ, ਓਨੇ ਤੁਸੀਂ ਚਾਕ ਰੱਖ ਲਓ। ਇਸ ਤਰ੍ਹਾਂ ਕਟਾਈ ਹੋਊਗੀ। ਅਤੇ ਮੈਂ ਪਿਛਲੇ ਗਲੇ ਦੀ ਕਟਾਈ ਤੁਸੀਂ ਇੱਧਰੋਂ ਮੋਢਿਆਂ ਕੰਨੋਂ, ਅੱਜ ਮੈਂ ਦੂਹਰਾ ਇੱਥੋਂ ਦੂਹਰੇ ਗਲੇ ਦੀ ਪਿਛਲੇ ਦੀ ਕਟਾਈ ਹੋ ਗਿਆ, ਦੂਹਰਾ ਆ ਪਿਛਲਾ ਸਮਝ ਲਓ ਵੀ ਪਿਛਲਾ ਪਾਸਾ। ਇੱਧਰੋਂ ਤੁਸੀਂ 2.25 ਇੰਚ ਲੈ ਲਓ। ਦੇਖੋ, ਜਿੱਧਰੋਂ ਮੁੜਿਆ ਹੋਇਆ, ਜਿੱਧਰ ਇਸ ਤਰ੍ਹਾਂ ਮੁੜਿਆ ਹੋਇਆ ਨਾ, ਇੱਧਰੋਂ 2.25 ਇੰਚ ਲੈ ਲਓ, ਠੀਕ ਹੈ ਜੀ। ਜੇ ਤੁਹਾਡੇ ਵੱਧ ਚੌੜਾ ਗਲਾ ਪਾਉਂਦੇ ਹੋ ਤਾਂ ਮੈਂ 2.25 ਦਾ ਹੀ ਕੱਟਦੀ ਹਾਂ। ਦੇਖੋ, 2.25 ਦਾ ਇੱਥੇ ਤੁਸੀਂ ਨਿਸ਼ਾਨੀ ਲਾ ਲਓ 2.25 'ਤੇ, ਇਹ ਆਪਣੀ ਨਿਸ਼ਾਨੀ ਲੱਗ ਗਈ। ਇੱਧਰੋਂ 6 'ਤੇ ਲਾ ਲਓ। ਥੋੜ੍ਹੀ ਜਿਹੀ ਨਾ ਅੱਜ ਇੱਕ ਤਾਂ ਹਨੇਰੀ ਵਗੀ ਜਾਂਦੀ ਹੈ, ਦਿੱਕਤ ਜਿਹੀ ਆ ਰਹੀ ਹੈ। ਇੱਥੋਂ ਤੁਸੀਂ 6 'ਤੇ ਨਿਸ਼ਾਨੀ ਲਾ ਲਓ। ਦੇਖੋ, ਆਪਾਂ 6 'ਤੇ ਲਾ ਲਈ, ਚਲੋ ਇੱਧਰੋਂ 2.25 'ਤੇ, ਠੀਕ ਹੈ ਜੀ। ਆਪਣਾ ਇਹ ਪਿਛਲਾ ਪਾਸਾ, ਜਿਵੇਂ ਪਿਛਲੇ ਪਾਸੇ ਨੂੰ ਦੂਹਰਾ ਕਰ ਲਿਆ ਆਪਾਂ, ਮੋਢੇ ਦੀ ਕਾਟ ਪਾ ਲਈ ਅਤੇ ਦੇਖੋ ਇੱਥੋਂ ਐਂ ਇਸ ਤਰ੍ਹਾਂ ਤੁਸੀਂ ਗਲਾਈ ਕਰ ਦਿਓ, ਗੋਲ ਗਲਾ ਬਣ ਜਾਊਗਾ। ਅਤੇ ਫਿਰ ਇੱਥੋਂ ਇਹਦੀ ਕਟਾਈ ਕਰ ਦਿਓ ਐਂ ਇਸ ਤਰ੍ਹਾਂ, ਜਿਹੜੀ ਆਪਾਂ ਲਾਈ ਹੈ, ਜਿਹੜੀ ਆ ਨਿਸ਼ਾਨੀ ਲਾਈ ਹੈ, ਇੱਥੋਂ ਫਿਰ ਤੁਸੀਂ ਇਹਦੀ ਕਟਾਈ ਕਰ ਦਿਓ ਇਸ ਤਰ੍ਹਾਂ, ਠੀਕ ਹੈ। ਇੱਧਰੋਂ 2.25 ਇੰਚ, ਇੱਧਰੋਂ 6 ਇੰਚ। ਫਿਰ ਇੱਥੇ ਇਸ ਤਰ੍ਹਾਂ ਖਿੱਚ ਕੇ ਆਪਾਂ ਲਾਈਨ ਐਂ ਚਾਕ ਨਾਲ, ਫਿਰ ਐਂ ਲਾਈਨ ਖਿੱਚ ਕੇ ਫਿਰ ਇੱਥੋਂ ਐਂ ਗਲਾਈ ਜਿਹੀ ਕਰ ਦਿਓ ਆਹ, ਫਿਰ ਇੱਥੇ ਕਟਾਈ ਕਰ ਦਿਓ। ਇਹ ਪਿਛਲਾ ਗਲਾ ਹੋ ਜੂ। ਅਤੇ ਪਿਛਲੇ ਮੋਢੇ ਦੀ ਵੀ ਦੱਸ ਦਿੰਦੇ ਹਾਂ ਤੁਹਾਨੂੰ। ਜਿਵੇਂ ਤੁਸੀਂ ਆਹ ਨਿਸ਼ਾਨੀ ਲਾ ਲਈ, 7 ਇੰਚ ਦੀ ਨਿਸ਼ਾਨੀ ਲਾ ਲਈ ਇੱਥੋਂ, 6.5 ਇੰਚ ਦੀ ਇੱਥੋਂ ਇਹਦੀ ਤੁਸੀਂ 1 ਇੰਚ 'ਤੇ ਹੀ ਲਾਉਣੀ ਹੈ ਜਿਹੜੀ ਕਾਟ ਪਾਉਣੀ, 1 ਇੰਚ ਤੋਂ।
ਦੇਖੋ, 1 ਇੰਚ ਤੋਂ ਪਾਉਣੀ, ਜਿਹੜੀ ਪਿਛਲੇ ਦੀ ਹੋਊਗੀ ਉਹਦੀ 2.5 ਇੰਚ ਤੋਂ ਪੈਣੀ ਹੈ। ਇੱਥੋਂ ਦੇਖੋ, ਜਿੱਥੇ ਇਹ ਆਪਣਾ ਆਹ ਲਾਈਨ ਜਾਊਗੀ, ਦੇਖੋ ਆਹ, ਤੇ ਚੁੰਡ ਤੋਂ 2.5 ਇੰਚ ਦੀ ਤੁਸੀਂ ਇੱਥੋਂ ਇਸ ਤਰ੍ਹਾਂ ਐਂ ਪਾਉਣੀ। ਆਹ ਪਿਛਲੇ ਦੀ ਕਾਟ ਹੈ ਤੇ ਇੱਥੋਂ ਆਪਣੀ ਅਗਲੇ ਦੀ ਕਾਟ ਹੈ। ਅਗਲੇ ਦੀ ਕਾਟ ਐਂ ਪਊਗੀ, ਜਿਹੜੀ ਆਪਾਂ ਲਾਈ ਇੱਥੇ ਕੱਟ ਪਊਗੀ, ਨਹੀਂ ਇੱਥੋਂ ਨਾ ਬਲਬਲੇ ਜਿਹੇ ਬਣਨ ਲੱਗ ਜਾਂਦੇ। ਤੇ ਆਹ ਪਿਛਲੇ ਦੀ ਕਾਟ ਪਊਗੀ ਇੱਥੋਂ ਪਿਛਲੇ ਪਾਸੇ, ਇੱਥੋਂ 2.25 2.5 ਰੱਖ ਲਓ ਤੇ ਇੱਥੋਂ ਪਿਛਲੇ ਦੀ ਕਾਟ ਪਾਓ, ਠੀਕ ਹੈ। ਇਸ ਤਰ੍ਹਾਂ ਕਟਾਈ ਹੋਊਗੀ। ਤੁਸੀਂ ਪਹਿਲਾਂ ਨਿਸ਼ਾਨੀਆਂ ਲਾ ਲਓ, ਫਿਰ ਸਾਰਾ ਦੁਬਾਰੇ ਮਿਣ ਲਓ। ਐਂ ਨਹੀਂ ਵੀ ਦਵਾ ਦਵ ਨਿਸ਼ਾਨੀਆਂ ਲਾ ਕੇ ਹੀ ਆਪਾਂ ਕੱਟਣਾ ਹੈ। ਦੋ ਤਿੰਨ ਵਾਰੀ ਮਿਣ ਕੇ ਫਿਰ ਤੁਸੀਂ ਇਹਦੇ ਪੂਰੀ ਤਸੱਲੀ ਕਰਕੇ ਫਿਰ ਕਟਾਈ ਕਰੋ। ਤੇ ਜੇ ਉਦੋਂ ਸੌਖਾ ਹੈ, ਜੇ ਤੁਹਾਡੇ ਕੋਲ ਸੂਟ ਸਿਉਂਤਾ ਹੋਇਆ ਸੂਟ ਹੈ ਤੁਹਾਡੇ ਕੋਲੇ, ਉਹਦੇ ਮੇਚ ਦਾ ਨਾਪ ਦਾ ਕੱਟਣਾ ਤੁਸੀਂ, ਤਾਂ ਕੱਪੜੇ ਨੂੰ ਆਹ ਦੂਹਰਾ ਰੱਖਿਆ, ਉਹਨੂੰ ਤੁਸੀਂ ਕਹਿਰਾ ਰੱਖਣਾ। ਜਿਵੇਂ ਆਹ ਕਹਿਰਾ ਹੈ ਸਮਝ ਲਓ, ਇਹਦੇ ਉੱਤੇ ਤੁਸੀਂ ਉਹ ਸੂਟ ਰੱਖ ਲਓ, ਕਮੀਜ਼। ਕਮੀਜ਼ ਰੱਖ ਕੇ ਤੇ ਪਾਸੇ ਕੱਪੜਾ ਰੱਖ ਲਓ 2-2 ਇੰਚ ਤੇ ਕਟਾਈ ਕਰ ਲਿਓ, ਉਹਦੀ ਨਿਸ਼ਾਨੀ ਲਾ ਲਓ। ਪਾਸੇ 2-2 ਇੰਚ ਕੱਪੜਾ ਰੱਖ ਕੇ ਉਹਦੀ ਨਿਸ਼ਾਨੀ ਲਾ ਲਓ। ਤੁਹਾਨੂੰ ਕੋਈ ਚੀਜ਼ ਦੱਸਦੀ ਹਾਂ ਮੈਂ, ਜਿਵੇਂ ਆਹ ਸਰ੍ਹਾਣਾ ਰੱਖ ਲਿਆ ਮੈਂ, ਮੇਰੇ ਕੋਲ ਸਰ੍ਹਾਣਾ ਹੀ ਸੀਗਾ, ਹੁਣ ਇੱਥੇ ਕੋਈ ਹੈ ਹੀ ਨਹੀਂ ਸੀ। ਦੇਖੋ, ਆਪਾਂ ਇਹ ਨਹੀਂ ਕੱਟਣਾ, ਕਹਿਰਾ ਕੱਪੜਾ ਕਰਨਾ, ਦੂਹਰਾ ਨਹੀਂ ਕਰਨਾ। ਕਹਿਰੇ ਕੱਪੜੇ ਨੂੰ ਵਿਛਾ ਕੇ ਫਿਰ ਤੁਸੀਂ ਆਹ ਸਿਉਣ ਆ ਗਈ ਇੱਥੋਂ ਕਮੀਜ਼ ਦੀ। ਜਦੋਂ ਇੱਥੋਂ ਕਮੀਜ਼ ਦੀ ਸਿਉਣ ਆ ਗਈ, ਇੱਥੇ ਨਿਸ਼ਾਨੀ ਲਾ ਲਓ ਚਾਕ ਨਾਲ। ਦੇਖੋ, ਇਸ ਤਰ੍ਹਾਂ ਉਵੇਂ ਨਿਸ਼ਾਨੀ ਲਾਉਂਦੇ ਜਾਓ, ਚਾਕਾਂ ਕੋਲੇ ਨਿਸ਼ਾਨੀ ਲਾ ਲਓ, ਉਹੀ ਇੰਚ ਡੂਢ ਡੂਢ ਇੰਚ ਦੀ ਚਾਕਾਂ ਕੋਲੇ ਲਾ ਲਓ ਉਵੇਂ। ਤੇ ਇੱਥੋਂ ਵੀ ਐਂ ਲਾਉਂਦੇ ਜਾਓ, ਜਿਵੇਂ ਮੋਢਾ ਆਊਗਾ ਮੋਢੇ ਦੀ ਉਵੇਂ ਸਿਉਣ ਦੀ ਨਿਸ਼ਾਨੀ ਲਾ ਲਓ, ਬਾਹਾਂ ਕੋਲੇ ਜਿਵੇਂ ਉਹਨੂੰ ਕਮੀਜ਼ ਨੂੰ ਇਹਦੇ ਉੱਤੇ ਵਿਛਾ ਲਓ, ਉਹ ਉਦੋਂ ਸੌਖੀ ਕਟਾਈ ਹੋ ਜਾਊਗੀ, ਠੀਕ ਹੈ। ਉੱਤੇ ਵਿਛਾ ਕੇ ਤੇ ਬਾਅਦ 'ਚ ਤੁਸੀਂ ਐਂ ਮਿਣ ਕੇ ਵੇਖ ਲਓ ਵੀ ਤੁਹਾਡਾ ਸਹੀ ਆਉਂਦਾ, ਜੇ ਬਾਅਦ ਘੱਟ ਤੁਸੀਂ ਮਾੜਾ ਮੋਟਾ ਉਹਦੀ ਕਟਾਈ ਕਰ ਸਕਦੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਓ ਤੇ ਸਾਨੂੰ ਕਢਾਈ ਵਾਲੇ ਸੂਟਾਂ ਦੇ ਤੇ ਪੇਂਟ ਵਾਲੇ ਸੂਟਾਂ ਦੇ ਆਰਡਰ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਬਲਾਊਜ਼ ਸਕੀਵੀ ਤੇ ਵੀ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਣਾ ਉਲਟਾ ਪਾਸਾ ਸੀ, ਆ ਸਿੱਧਾ ਪਾਸਾ। ਜਦੋਂ ਵੀ ਕਟਾਈ ਕਰਨੀ ਹੈ ਉਲਟਾ ਪਾਸਾ ਕਰਕੇ ਕਟਾਈ ਕਰਨੀ ਹੈ, ਠੀਕ ਹੈ ਜੀ। ਜਿਹੜੀਆਂ ਨਿਸ਼ਾਨੀਆਂ ਲਾਉਂਗੇ ਤੁਹਾਡੀਆਂ ਉਲਟੇ ਪਾਸੇ ਆ ਜਾਣਗੀਆਂ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।